ਖਰੜ ਦੇ ਵਿੱਚ ਇੱਕ ਗੁਲਦਸਤਾ ਹੈ, ਸਾਰੀਆਂ ਜਾਤਾਂ ਇਕੱਠੀਆਂ ਰਹਿੰਦੀਆਂ, ਇੱਕ ਦੂਜੇ ਨਾਲ ਮਿਲ ਕੇ ਭਾਈਚਾਰੇ ਨਾਲ ਰਹਿੰਦੇ। ਨਹੀਂ ਤਾਂ ਮੇਰੇ ਤੱਕ ਇਹਨਾਂ ਨੂੰ ਕੋਈ ਲੋੜ ਨਹੀਂ ਗੀ, ਮੇਰੀ ਕਮਿਊਨਿਟੀ ਹੋਰ, ਇਹਨਾਂ ਦੀ ਹੋਰ ਹੈ, ਪਰ ਇੰਨਾ ਪਿਆਰ ਕਰਦੇ ਪਏ ਆ ਸਾਰੇ ਇੱਕ ਦੂਜੇ ਨਾਲ ਰਲ ਕੇ, ਕੋਈ ਮੱਥੇ ਕਿਸੇ ਨੇ ਵੱਟ ਨਹੀਂ ਪਾਇਆ ਵੀ ਇਹ ਵਾਲਮੀਕ ਸਮਾਜ ਵੱਲੋਂ ਹੈ ਜਾਂ ਅਸੀਂ ਇੱਧਰੋਂ ਆ, ਉੱਧਰੋਂ ਆ। ਮੈਨੂੰ ਇੰਨੀ ਖੁਸ਼ੀ ਹੋ ਰਹੀ ਵੀ ਇਹਨਾਂ ਮੇਰਾ ਇੰਨਾ ਮਾਣ ਰੱਖਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਰੇ ਖਰੜ ਦੇ ਵਿੱਚ ਇੰਨਾ ਭਾਈਚਾਰਾ, ਕਦੀ ਕੋਈ ਇਹੋ ਜਿਹੀ ਕੋਈ ਕਿੰਤੂ ਪਰੰਤੂ ਵਾਲੀ ਗੱਲ ਦੇਖਣ 'ਚ ਮੈਨੂੰ ਨਹੀਂ ਆਈ। ਦੇਖੋ ਜੀ, ਹੁਣ ਪਹਿਲਾਂ ਤਾਂ ਇਲੈਕਸ਼ਨ ਦੇ ਵਿੱਚ ਰੁੱਝੇ ਰਹੇ, ਹੁਣ ਇਲੈਕਸ਼ਨ ਤੋਂ ਵਿਹਲੇ ਹੋਏ ਆ। ਹੁਣ ਆਪਦੇ ਭਾਈਚਾਰੇ ਨਾਲ ਸਲਾਹ ਕਰਕੇ ਕੈਡਰ ਤਿਆਰ ਕਰਾਂਗੇ, ਅਲੱਗ-ਅਲੱਗ ਕਮੇਟੀਆਂ ਬਣਾ ਕੇ ਆਪਦੇ ਜਿਹੜਾ ਸਮਾਜ ਸੁੱਤਾ ਹੋਇਆ ਉਹਨੂੰ ਜਗਾਵਾਂਗੇ ਤੇ ਸ਼ਿਕਸ਼ਿਤ ਕਰਾਂਗੇ ਅੱਗੋਂ ਵੀ ਕਿਵੇਂ ਕਰਨਾ, ਕਿਵੇਂ ਤੁਰਨਾ, ਕੀ ਸਾਨੂੰ ਪ੍ਰੋਬਲਮ ਆ ਰਹੀਆਂ ਸਮਾਜ ਦੇ ਵਿੱਚ, ਕੀ ਆਪਣਾ ਕਿਵੇਂ ਉਹਨਾਂ ਦਾ ਹੱਲ ਕਰ ਸਕਦੇ ਆ, ਉਹਦੇ ਬਾਰੇ ਸਾਰੀ ਸਲਾਹ ਮਸ਼ਵਰਾ ਕਰਾਂਗੇ ਹੁਣ।
ਭਾਗਿਆਸ਼ਾਲੀ ਹਾਂ, ਤੁਹਾਨੂੰ ਇੰਨੇ ਵਧੀਆ ਪੋਰਟਫੋਲੀਓ ਮਿਲਿਆ, ਹੁਣ ਪੂਰੇ ਪੰਜਾਬ ਦਾ ਮਿਲਿਆ। ਇਸ ਟਾਈਮ ਵੈਸੇ ਵੀ ਪੋਲੀਟੀਕਲ ਮਾਹੌਲ ਵੈਸੇ ਵੀ ਗਰਮ ਹੈਗਾ ਤੇ ਤੁਹਾਨੂੰ ਇਸ ਮੌਕੇ ਤੇ ਮਿਲਿਆ ਤੇ ਖੁਸ਼ ਨਸੀਬ ਹੈਗੇ ਇਸ ਮੌਕੇ ਦੇ ਤੇ ਕਿ ਵੀ ਇਹਦਾ ਆਪਣੀ ਜ਼ਿੰਮੇਵਾਰੀ ਨੂੰ ਇਸੇ ਕਰਕੇ ਮੈਂ ਕਹਿ ਰਿਹਾ ਨਾ, ਆਪਣੀ ਜ਼ਿੰਮੇਵਾਰੀ ਨੂੰ
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਅਸੀਂ ਇਦੋਂ ਵੀ ਬਹੁਤ ਖੁਸ਼ੀ ਨਾਲ ਇਹ ਸਾਰਾ ਕੰਮ ਕਰਾਂਗੇ। ਠੀਕ ਹੈ, ਸਾਰਾ ਪਰਿਵਾਰ ਹੈਲਪ ਕਰਾਂਗੇ ਪੂਰੀ ਪ੍ਰੋਪਰ, ਤੇ ਪ੍ਰੋਪਰ ਇਹਨਾਂ ਨੂੰ ਹੈਲਪ ਕਰਨ ਦੀ ਲੋੜ ਹੈ, ਅਸੀਂ ਦੇਵਾਂਗੇ ਹੈਲਪ। ਤੇ ਕੋਈ ਵੀ ਦਾ ਦਫ਼ਤਰੀ ਆ ਕੰਮ ਹੈਗਾ, ਕੋਈ ਵੀ ਹੈਗਾ, ਅਸੀਂ ਇਹਨਾਂ ਨੂੰ ਕਹਾਂਗੇ ਫ੍ਰੀ ਹੋ ਕੇ ਕਰੋ, ਘਰ ਦਾ ਕੋਈ ਫਿਕਰ ਨਾ।
ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਚਰਨਾਂ 'ਚ ਕੋਟੀ ਕੋਟੀ ਨਮਨ। ਪੂਰੀ ਦੁਨੀਆ ਨੂੰ ਸ਼੍ਰੀ ਰਾਮ ਤੋਂ ਅਵਗਤ ਕਰਾਉਣ ਵਾਲੇ ਮਹਰਸ਼ੀ ਵਾਲਮੀਕੀ ਜੀ ਦੇ ਜਿਹੜੀ ਇੱਕ ਸਭਾ ਬਣੀ ਹੈ, ਉਹਨਾਂ ਨੇ ਇਸ ਸ਼ਖਸ ਨੂੰ ਇੰਨੀ ਵੱਡੀ ਅਹੁਦਾ ਦਿੱਤਾ ਹੈ ਤੇ ਅਸੀਂ ਰਾਮ ਭਗਤ ਇਹਨਾਂ ਦੇ ਨਾਲ ਹਾਂ। ਪੰਜਾਬ ਸਾਡੇ ਹਿਮਾਚਲੀਆਂ ਦੀ ਕਰਮ ਭੂਮੀ ਹੈ ਤੇ ਅਸੀਂ ਇੱਥੇ ਜਿਹੜਾ ਵੀ ਵਧੀਆ ਕੰਮ ਹੋਏਗਾ, ਜਿਹੜਾ ਵੀ ਮਤਲਬ ਸਮਾਜ ਲਈ ਅੱਛਾ ਕਰੇਗਾ, ਅਸੀਂ ਉਹਦੇ ਨਾਲ ਖੜਾਂਗੇ ਤੇ ਤਨਦੇਹੀ ਨਾਲ ਕੰਮ ਕਰਾਂਗੇ।
ਕਿਸੇ ਨੂੰ ਸ਼ੋਹਰਤ ਮਿਲਣੀ ਹੁੰਦੀ ਹੈ, ਪ੍ਰਮਾਤਮਾ ਦੀ ਬਹੁਤ ਵੱਡੀ ਦੇਣ ਹੁੰਦੀ ਹੈ। ਧੁਰ ਤੋਂ ਸ਼ੋਹਰਤ ਲਿਖ ਕੇ ਆਂਦੀ ਹੈ। ਇਹੋ ਜਿਹੇ ਸ਼ਖਸ ਨੇ, ਜਾਣੇ ਮਾਨੇ ਸ਼ਖਸ ਨੇ, ਸਮਾਜ ਸੇਵੀ ਨੇ, ਲੰਬੜਦਾਰ ਰਜਿੰਦਰ ਲੰਬੜਦਾਰ ਜੀ, ਜੋ ਕਿ ਪਹਿਲਾਂ ਲੰਬੜਦਾਰ ਸੀ, ਫਿਰ ਦੋ ਵਾਰ ਐਮਸੀ ਬਣੇ ਨੇ, ਉਸ ਤੋਂ ਬਾਅਦ ਹੁਣ ਵਾਲਮੀਕ ਸਮਾਜ ਭਾਈਚਾਰੇ ਦੇ ਵੱਲੋਂ ਇਹਨਾਂ ਨੂੰ ਰਾਜਨੀਤਿਕ ਵਿੰਗ ਦਾ ਜਿਹੜਾ ਹੈ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ। ਲਗਾਤਾਰ ਇੱਕ ਮਹੀਨਾ ਹੋ ਗਿਆ ਜਦੋਂ ਦਾ ਉਹਨਾਂ ਨੂੰ ਅਹੁਦਾ ਮਿਲਿਆ ਹੈ, ਕੋਈ ਨਾ ਕੋਈ ਰਾਜਨੀਤੀ ਪਾਰਟੀ, ਸਮਾਜ ਸੇਵੀ ਸੰਸਥਾ ਜਿਹੜੀਆਂ ਉਹਨਾਂ ਨੂੰ ਸਨਮਾਨਿਤ ਕਰਨ ਤੇ ਲੱਗੀਆਂ ਹੋਈਆਂ ਨੇ। ਇੱਕ ਤਰ੍ਹਾਂ ਦੀ ਜਿਹੜੀ ਹੈ ਸਨਮਾਨ ਕਰਨੇ ਦੀ ਰਜਿੰਦਰ ਲੰਬੜਦਾਰ ਜੀ ਨੂੰ ਝੜੀ ਲੱਗ ਗਈ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਉਹਨਾਂ ਦੇ ਨਿਵਾਸ ਸਥਾਨ ਤੇ, ਜਿੱਥੇ ਅੱਜ ਹਿਮਾਚਲੀ ਜਨਹਿਤ ਸਭਾ ਦੇ ਵੱਲੋਂ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ। ਕੀ ਉਹ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਪਹਿਲਾਂ ਤਾਂ ਇਹਨਾਂ ਨੂੰ ਮੁਬਾਰਕ ਦੇਣ ਆਏ ਹਾਂ ਕਿ ਇਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਅਸੀਂ ਇਹੀ ਕਹਾਂਗੇ ਇਹਨਾਂ ਨੂੰ ਕਿ ਆਪਣੀ ਜ਼ਿੰਮੇਵਾਰੀ ਨੂੰ ਬੜੇ ਬਖੂਬੀ ਤਰੀਕੇ ਨਾਲ ਨਿਭਾਉਣ ਹੈ ਤੇ ਜਿੱਥੇ ਸਾਡੀ ਲੋੜ ਪਏਗੀ, ਅਸੀਂ ਇਹਨਾਂ ਦੇ ਹਮੇਸ਼ਾ ਨਾਲ ਹੈ, ਹੁਣ ਵੀ ਨਾਲ ਹੈਗੇ ਤੇ ਅੱਗੇ ਵਾਸਤੇ ਵੀ ਨਾਲ ਰਵਾਂਗੇ। ਸਾਨੂੰ ਕਿਤੇ ਵੀ ਇਹ ਜਦ ਮਰਜ਼ੀ ਬੁਲਾ ਲੈਣ। ਹਿਮਾਚਲੀ ਮਹਾਸਭਾ ਦਾ ਗਰੁੱਪ ਸਾਡਾ ਕਰੀਬ ਕੋਈ 500-600 ਬੰਦੇ ਦਾ ਹੈਗਾ ਹੈ। ਜਦ ਵੀ ਕਿਤੇ ਲੋੜ ਪਏਗੀ, ਅਸੀਂ ਇਹਨਾਂ ਦੇ ਕੰਮ ਆਵਾਂਗੇ, ਇਹਨਾਂ ਦੇ ਨਾਲ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਤੇ ਇਹਨਾਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਆਪਣਾ ਪੂਰਾ ਸਪਰੈਡ ਓਵਰ ਕਰੋ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ, ਕੋਈ ਛੋਟੀ ਜ਼ਿੰਮੇਵਾਰੀ ਤਾਂ ਹੈ ਨਹੀਂ ਹੈ। ਤੇ ਇਹਨਾਂ ਨਾਲ ਅਸੀਂ ਹੋਰ ਵੀ ਬੰਦੇ ਕੁਝ ਮਿਲਾਵਾਂਗੇ ਆਪਣੇ ਵੱਲੋਂ, ਜਿਹੜੇ ਇਹਨਾਂ ਦੇ ਨਾਲ ਉੱਥੇ ਟੀਮ ਵਰਕ ਤਾਂ ਕਿ ਇਹਨਾਂ ਦਾ ਪ੍ਰੋਪਰ ਤਰੀਕੇ ਨਾਲ ਹੋਵੇ।
ਰਜਿੰਦਰ ਲੰਬੜਦਾਰ ਜੀ ਪਹਿਲਾਂ ਤਾਂ ਲੰਬੜਦਾਰ ਤੇ, ਉਸ ਤੋਂ ਬਾਅਦ ਦੂਸਰੀ ਵਾਰ ਇਹ ਐਮਸੀ ਬਣੇ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਹੁਣ ਰਾਜਨੀਤੀ ਵਿੰਗ ਦਾ ਜਿਹੜਾ ਹੈ ਇਹਨਾਂ ਨੂੰ ਵਾਲਮੀਕ ਭਾਈਚਾਰੇ ਵੱਲੋਂ, ਸਮਾਜ ਦੇ ਵੱਲੋਂ ਜਿਹੜਾ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ।
ਪੋਲੀਟੀਕਲ, ਹਾਂ, ਹਾਂ। ਜੀ।
ਤੇ ਕੀ ਕਹਿਣਾ ਚਾਹੋਗੇ?
ਮੈਂ ਕਹਾਂਗਾ, ਤਦੇ ਤਾਂ ਮੈਂ ਕਹਿ ਰਿਹਾ ਕਿ ਜੀ ਮੈਂ ਤਾਂ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਬਹੁਤ ਭਾਗਿਆਸ਼ਾਲੀ ਹੋ, ਤੁਹਾਨੂੰ ਇੰਨੇ ਵਧੀਆ ਪੋਰਟਫੋਲੀਓ ਮਿਲਿਆ, ਹੁਣ ਪੂਰੇ ਪੰਜਾਬ ਦਾ ਮਿਲਿਆ। ਇਸ ਟਾਈਮ ਵੈਸੇ ਵੀ ਪੋਲੀਟੀਕਲ ਮਾਹੌਲ ਵੈਸੇ ਵੀ ਗਰਮ ਹੈਗਾ ਤੇ ਤੁਹਾਨੂੰ ਇਸ ਮੌਕੇ ਤੇ ਮਿਲਿਆ ਤੇ ਖੁਸ਼ ਨਸੀਬ ਹੈਗੇ ਇਸ ਮੌਕੇ ਦੇ ਤੇ ਕਿ ਵੀ ਇਹਦਾ ਆਪਣੀ ਜ਼ਿੰਮੇਵਾਰੀ ਨੂੰ ਇਸੇ ਕਰਕੇ ਮੈਂ ਕਹਿ ਰਿਹਾ ਨਾ, ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣ।
ਕਿਆ ਲੱਗਦਾ ਹੈ ਕਿ ਸਮਾਂ ਦੇ ਪਾਣਗੇ ਲੋਕਾਂ ਨੂੰ? ਪਹਿਲਾਂ ਤਾਂ ਆਪਣੇ ਸ਼ਹਿਰ ਦਾ ਤਾਂ ਫਿਰ ਤਹਿਸੀਲ ਮਾ ਵੀ ਕੰਮ ਹੁੰਦਾ, ਹੁਣ ਪੂਰੇ ਪੰਜਾਬ ਦੀ ਵਾਗਡੋਰ ਆ ਗਈ ਨਾ।
ਬਿਲਕੁਲ, ਜੇ ਮਨ 'ਚ ਹੋਵੇ ਤਾਂ ਸਭ ਕੁਝ ਹੋ ਜਾਂਦਾ ਜੀ। ਜੇ ਇਹਨਾਂ ਦੇ ਦਿਲ 'ਚ ਹੋਏਗਾ ਸੇਵਾ ਕਰਨ ਦਾ ਭਾਵ, ਉਹ ਮੈਂ ਦੇਖਦਾ ਕਿ ਹੈਗਾ ਵੀ ਹੈ ਇਹਨਾਂ ਦੇ ਅੰਦਰ, ਇਹ ਸਾਰਾ ਕੁਝ ਕਰ ਲੈਣਗੇ। ਮੈਨੇਜ ਕਰਨਾ ਦੇਖੋ ਆਦਮੀ ਦੇ ਆਪਣੇ ਹੱਥ ਹੁੰਦਾ। ਜਿਸ ਤਰ੍ਹਾਂ ਹੁਣ ਇਸ ਟਾਈਮ ਸਾਡੇ ਨਰਿੰਦਰ ਮੋਦੀ ਜੀ ਹੈ, 18 ਘੰਟੇ ਕੰਮ ਕਰਦੇ ਹੈ, ਫੋਰਨ ਕੰਟਰੀ ਵੀ ਜਾ ਰਹੇ ਨੇ, ਦੇਸ਼ ਦਾ ਵੀ ਕਰ ਰਹੇ ਨੇ। ਇਸੇ ਤਰ੍ਹਾਂ ਇਹਨਾਂ ਨੇ ਵੀ ਦੇਖੋ ਸੀਖ ਲੈਣੀ ਹੁੰਦੀ, ਇੱਕ ਦੂਸਰੇ ਦੀ ਦੇਖ ਕੇ ਹੀ ਲੈਂਦੇ ਆ ਨਾ ਆਪਾਂ ਕਿ ਵੀ ਦੇਖੋ ਜੀ ਇਹ ਕਿੰਨਾ ਲੰਬਾ ਚੌੜਾ ਕੰਮ ਕਰ ਰਹੇ, 18 ਘੰਟੇ, 16 ਘੰਟੇ ਕੰਮ ਕਰ ਰਹੇ ਨੇ, ਤਾਂ ਇਹ ਵੀ ਇਸ ਤਰ੍ਹਾਂ ਕਰਨਗੇ। I hope so ਕਿ ਵੀ ਇਹ ਆਪਣਾ ਪੂਰਾ ਵਧੀਆ ਤਰੀਕੇ ਨਾਲ ਇਧਰ ਐਮਸੀ ਵਾਲਾ ਵੀ ਦੇਖਣਗੇ, ਦੇਖ ਹੀ ਰਹੇ ਹੈ ਉਹ ਤਾਂ, ਲੰਬਰਦਾਰੀ ਦਾ ਕੰਮ ਵੀ ਦੇਖ ਰਹੇ ਨੇ ਤੇ ਇੱਧਰ ਵੀ ਟਾਈਮ ਕੱਢ ਲੈਣਗੇ।
ਕਿੰਨੀ ਕੁ ਆਸ ਹੈ ਜੀ ਤੁਹਾਨੂੰ ਇਹਨਾਂ ਦੇ ਕੰਮਾਂ ਦਾ?
ਬਹੁਤ ਆਸ ਹੈ ਜੀ ਸਾਨੂੰ ਤਾਂ। ਅਸੀਂ ਤਾਂ ਇਹਨਾਂ ਤੋਂ 100% ਆਸ ਕਰਕੇ ਚੱਲਦੇ ਹਾਂ ਕਿ ਵੀ ਇਹ ਜਿੱਥੇ ਵੀ ਜਾਣਗੇ, ਕਾਮਯਾਬ ਹੋਣਾ ਹੀ ਹੋਣਾ ਇਹਨਾਂ ਨੇ। ਇਹਨਾਂ ਦੇ ਅੰਦਰ ਇੱਕ ਜਜ਼ਬਾ ਹੈਗਾ।
ਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਅਸੀਂ ਇਦੋਂ ਵੀ ਬਹੁਤ ਖੁਸ਼ੀ ਨਾਲ ਇਹ ਸਾਰਾ ਕੰਮ ਕਰਾਂਗੇ। ਠੀਕ ਹੈ, ਸਾਰਾ ਪਰਿਵਾਰ ਹੈਲਪ ਕਰਾਂਗੇ ਪੂਰੀ ਪ੍ਰੋਪਰ, ਤੇ ਪ੍ਰੋਪਰ ਇਹਨਾਂ ਨੂੰ ਹੈਲਪ ਕਰਨ ਦੀ ਲੋੜ ਹੈ, ਅਸੀਂ ਦੇਵਾਂਗੇ ਹੈਲਪ। ਤੇ ਕੋਈ ਵੀ ਦਾ ਦਫ਼ਤਰੀ ਆ ਕੰਮ ਹੈਗਾ, ਕੋਈ ਵੀ ਹੈਗਾ, ਅਸੀਂ ਇਹਨਾਂ ਨੂੰ ਕਹਾਂਗੇ ਫ੍ਰੀ ਹੋ ਕੇ ਕਰੋ, ਘਰ ਦਾ ਕੋਈ ਫਿਕਰ ਨਾ ਕਰੋ।
ਪਹਿਲਾਂ ਤਾਂ ਲੰਬੜਦਾਰ ਤੇ, ਲੰਬੜਦਾਰੀ ਮਾ ਵੀ ਬਹੁਤ ਬਿਜੀ ਰਹਿੰਦੇ, ਫਿਰ ਐਮਸੀ ਬਣ ਗਏ, ਐਮਸੀ ਮਾ ਜ਼ਿਆਦਾ ਬਿਜੀ ਹੋ ਗਏ।
ਹਾਂਜੀ, ਹਾਂਜੀ।
ਹੁਣ ਜੇ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੀ ਇਹਨਾਂ ਨੂੰ ਬਾਗਡੋਰ ਆ ਗਈ ਹੈ, ਕਿਆ ਪਰਿਵਾਰ ਲਈ ਸਮਾਂ ਕੱਢ ਸਕਣਗੇ ਜੀ ਫਿਰ?
ਹਾਂਜੀ, ਹਾਂਜੀ, ਜ਼ਰੂਰ ਕੱਢਣਗੇ ਜੀ। ਪਹਿਲਾਂ ਵੀ ਕੱਢਦੇ ਸੀਗੇ ਤੇ ਹੁਣ ਵੀ ਕੱਢਣਗੇ। ਅਸੀਂ ਇਹਨਾਂ ਨੂੰ ਇਹ ਕਿਹਾ ਬਈ ਘਰ ਦਾ ਕੋਈ ਫਿਕਰ ਨਾ ਕਰੋ, ਠੀਕ ਹੈ, ਘਰੇ ਮੈਂ ਆ, ਮੈਂ ਸਾਰਾ ਕੰਮ ਮੈਂ ਸੰਭਾਲੂੰਗੀ, ਤੁਸੀਂ ਬਾਹਰਲਾ ਕੰਮ ਸੰਭਾਲੋ।
ਤੇ ਕਈ ਵਾਰ ਕੋਈ ਇਹੀ ਜਿਹੀ ਗੱਲ ਹੋਵੇ ਕਿ ਘਰ ਦੇ ਵਿੱਚ ਜ਼ਰੂਰਤ ਹੋਵੇ, ਪਰ ਰਜਿੰਦਰ ਲੰਬੜਦਾਰ ਜੀ ਜਿਹੜੇ ਨੇ ਹੁਣ ਰਾਜਨੀਤੀ ਵਿੰਗ ਦੇ ਜਿਹੜੇ ਨੇ, ਵਾਲਮੀਕ ਸਮਾਜ ਦੇ ਵੱਲੋਂ ਇਹਨਾਂ ਨੂੰ ਅਹੁਦਾ ਦਿੱਤਾ ਗਿਆ, ਪੰਜਾਬ ਦੇ ਵਿੱਚ ਪੂਰਾ ਪੰਜਾਬ ਕਵਰ ਕਰਨਾ ਆਉਂਦਾ ਹੈ, ਕਦੀ ਇਹੀ ਜਿਹੀ ਗੱਲ ਨਹੀਂ ਲੱਗਦੀ ਵੀ ਕਿਆ ਲੋੜ ਹੈ ਇੰਨੀ ਦੂਰ ਭੱਜਣੇ ਦੀ, ਆਪਣਾ ਘਰ ਤੱਕ ਹੀ ਠੀਕ ਹੈ ਜੀ?
ਨਹੀਂ ਜੀ ਨਹੀਂ, ਅਸੀਂ ਕਹਿੰਦੇ ਜਾਓ ਜਿੱਥੇ ਜਾਣਾ ਤੁਸੀਂ, ਜਿੱਥੇ ਵੀ ਤੁਹਾਡੀ ਲੋੜ ਹੈਗੀ ਹੈ ਜਾਓ ਤੁਸੀਂ, ਅਸੀਂ ਹੈਗੇ ਹਾਂ ਪਿੱਛੇ, ਸਾਰਾ ਕੰਮ ਅਸੀਂ ਸੰਭਾਲਣ ਨੂੰ ਹੈਗੇ ਹਾਂ। ਮੇਰੇ ਬੇਟੇ ਆ, ਮੇਰੀ ਨੂੰਹ ਰਾਣੀ ਆ, ਮੇਰਾ ਪਰਿਵਾਰ ਆ ਪੂਰਾ, ਅਸੀਂ ਸੰਭਾਲ ਲਾਂਗੇ, ਤੁਸੀਂ ਬਾਹਰਲਾ ਕੰਮ ਸਾਰਾ ਸੰਭਾਲੋ।
ਤੇ ਜਿਹੜਾ ਐਡਾ ਵੱਡਾ ਅਹੁਦਾ ਮਿਲਿਆ ਅੱਜ, ਹਿਮਾਚਲੀ ਜਨਹਿਤ ਸਭਾ ਦੇ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਇਹਨਾਂ ਦੀ ਸਭਾ ਲਈ ਦੋ ਵਚਨ ਕਹੋਗੇ ਜੀ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ। ਪਰਮਾਤਮਾ ਐਂ ਹੀ ਇਹਨਾਂ ਨੂੰ ਖੁਸ਼ ਰੱਖੇ, ਸਾਰੇ ਪਰਿਵਾਰ ਨੂੰ ਖੁਸ਼ ਰੱਖੇ। ਠੀਕ ਹੈ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਚਰਨਾਂ 'ਚ ਕੋਟੀ ਕੋਟੀ ਨਮਨ। ਪੂਰੀ ਦੁਨੀਆ ਨੂੰ ਸ਼੍ਰੀ ਰਾਮ ਤੋਂ ਅਵਗਤ ਕਰਾਉਣ ਵਾਲੇ ਮਹਰਸ਼ੀ ਵਾਲਮੀਕੀ ਜੀ ਦੇ ਜਿਹੜੀ ਇੱਕ ਸਭਾ ਬਣੀ ਹੈ, ਉਹਨਾਂ ਨੇ ਇਸ ਸ਼ਖਸ ਨੂੰ ਇੰਨੀ ਵੱਡੀ ਅਹੁਦਾ ਦਿੱਤਾ ਹੈ ਤੇ ਅਸੀਂ ਰਾਮ ਭਗਤ ਇਹਨਾਂ ਦੇ ਨਾਲ ਹਾਂ। ਪੰਜਾਬ ਸਾਡੇ ਹਿਮਾਚਲੀਆਂ ਦੀ ਕਰਮ ਭੂਮੀ ਹੈ ਤੇ ਅਸੀਂ ਇੱਥੇ ਜਿਹੜਾ ਵੀ ਵਧੀਆ ਕੰਮ ਹੋਏਗਾ, ਜਿਹੜਾ ਵੀ ਮਤਲਬ ਸਮਾਜ ਲਈ ਅੱਛਾ ਕਰੇਗਾ, ਅਸੀਂ ਉਹਦੇ ਨਾਲ ਖੜਾਂਗੇ ਤੇ ਤਨਦੇਹੀ ਨਾਲ ਕੰਮ ਕਰਾਂਗੇ।
ਕਿੰਨੇ ਕੁ ਆਸਾਂ ਹੈ ਜੀ ਤੁਹਾਨੂੰ ਇਹਨਾਂ ਦੇ ਕੰਮ ਦੇ?
ਜਿੱਥੇ ਸਰ ਸ਼੍ਰੀ ਰਾਮ ਜੀ ਦਾ ਨਾਮ ਲੱਗਦਾ ਹੈ, ਉਹ ਬੇੜੇ ਪਾਰ ਹੁੰਦੇ ਨੇ, ਉਹ ਡੁੱਬੇ ਪੱਥਰ ਵੀ ਤਰ ਜਾਂਦੇ ਨੇ। ਤੇ ਇਹ ਤੇ ਜੈ ਸ਼੍ਰੀ ਰਾਮ।
ਮੈਂ ਤਾਂ ਅੱਜ ਪਹਿਲਾ ਨੰਬਰ ਤੇ ਲੰਬੜਦਾਰ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵੀ ਸਾਡੇ ਵਾਲਮੀਕ ਸਮਾਜ ਦੇ ਬੜੇ ਸੂਝਵਾਨ ਲੰਬੜਦਾਰ ਵੀ ਹੈ ਤੇ ਦੋ ਵਾਰ ਐਮਸੀ ਬਣ ਚੁੱਕੇ ਨੇ ਤੇ ਅੱਜ ਇਹਨਾਂ ਨੂੰ ਅੰਮ੍ਰਿਤਸਰ ਵੱਲੋਂ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਗਿਆ, ਬਾਬਾ ਗਿਆਨਦਾਸ ਜੀ, ਨਛੱਤਰ ਸਿੰਘ ਜੀ। ਤੇ ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਇਹ ਕਿ ਉਹਨਾਂ ਨੇ ਤੁਹਾਡੇ ਸਿਰ ਤੇ ਹੱਥ ਰੱਖਿਆ, ਤੁਸੀਂ ਸਾਡੀ ਕੌਮ ਦੇ ਸਿਰ ਤੇ ਹੱਥ ਰੱਖੋ। ਬਾਕੀ ਕੌਮਾਂ ਸਭ ਜਾਗੀਆਂ ਹੋਈਆਂ ਏ, ਸਾਡੀ ਕੌਮ ਹਲੀ ਵੀ ਸੁੱਤੀ ਪਈ ਹੈ। ਜਿਹੜੇ ਸਾਡੇ ਨੇਤਾਗਣ ਹੈ, ਉਹ ਵਿਕਾਊ ਹੈ, ਚਾਹੇ ਉਹ ਕਿਸੇ ਪਾਰਟੀ ਚੋਂ ਹੈ। ਪਾਰਟੀਆਂ ਸਾਡਾ ਸ਼ੋਸ਼ਣ ਕਰਦੀਆਂ, ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨੇ ਕੁ ਸਾਡੇ ਬੰਦੇ ਕਾਮਯਾਬ ਹੋਏ ਹੈ ਇਹਨਾਂ ਤੋਂ ਇਲਾਵਾ ਜਿਨ੍ਹਾਂ ਨੂੰ। ਮੈਂ ਇੱਕ ਹੀ ਹੋਰ ਵੀ ਗੱਲ ਕਹਾਂਗਾ, ਜਿਹੜਾ ਰਿਜ਼ਰਵੇਸ਼ਨ ਦਾ ਚੱਕਰ ਹੈ, ਰਿਜ਼ਰਵੇਸ਼ਨ ਦਾ, ਉਹਦੇ ਵਿੱਚ ਜਿਹੜੇ ਲੋਕ ਇਹਦੇ ਵਿੱਚ ਲੈ ਚੁੱਕੇ ਫਾਇਦਾ, ਉਹਨਾਂ ਦਾ ਬੰਦ ਹੋਣਾ ਚਾਹੀਦਾ। ਜਿਹੜੇ ਨੀਚੇ ਕੇ ਲੋਕ ਹੈ, ਉਹਨਾਂ ਨੂੰ ਮਿਲਣਾ ਚਾਹੀਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਰਜਿੰਦਰ ਲੰਬੜਦਾਰ ਜੀ ਨੂੰ? ਕੋਈ ਮੰਗ ਇਹੀ ਜਿਹੀ ਹੋਵੇ ਜਿਹੜਾ ਤੁਹਾਡੇ ਸਮਾਜ ਦੇ ਲਈ ਵੀ ਆਹ ਕੰਮ ਜਿਹੜਾ ਇਹ ਪਹਿਲ ਦੇ ਆਧਾਰ ਤੇ?
ਬਈ ਮੈਂ ਤਾਂ ਇਹਨਾਂ ਨੂੰ ਇਹੀ ਕਹਾਂਗਾ ਕਿ ਦੇਖੋ, ਅਸੀਂ ਵੀ ਇਹਨਾਂ ਦੇ ਨਾਲ ਹੈ, ਅਸੀਂ ਇਹਨਾਂ ਦੇ ਨਾਲ ਲੱਗਾਂਗੇ, ਚੱਲਾਂਗੇ, ਜਿੱਥੇ ਚਾਲੂ ਕਹੋਗੇ ਚੱਲੋਗੇ। ਵੀ ਸਾਡੀ ਕੌਮ ਘਰ ਜਿਹੜੇ ਕੈਡਰ ਕੈਂਪ ਲਗਾਏ ਜਾਣ, ਜਿਹੜੇ ਸਾਡੇ ਲੋਕ ਸੁੱਤੇ ਪਏ ਉਹਨਾਂ ਨੂੰ ਜਗਾਇਆ ਜਾਵੇ ਤੇ ਪਤਾ ਲੱਗੇ ਵੀ ਹਾਂ ਵੀ ਸਾਡੇ ਨਾਲ ਕਿਆ ਹੋ ਰਿਹਾ ਤੇ ਸਾਨੂੰ ਕੀ ਕਰਨਾ ਚਾਹੀਦਾ।
ਅੱਜ ਹਿਮਾਚਲੀ ਜਨਹਿਤ ਸਭਾ ਦੇ ਵੱਲੋਂ ਤੁਹਾਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਵਾਲਮੀਕ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਅੱਜ ਸਾਡੇ ਬਹੁਤ ਹੀ ਰਿਸਪੈਕਟਫੁਲ ਜਿਹੜੇ ਪਡਿਆਲ ਸਾਹਿਬ ਹੈ, ਇਹਨਾਂ ਦੀ ਜਿਹੜੀ ਮਹਾਸਭਾ ਹੈ, ਸਾਰੇ ਹਿਮਾਚਲੀ ਜਨਹਿਤ ਮਹਾਸਭਾ ਪੰਜਾਬ ਵੱਲੋਂ ਤੇ ਮੈਨੂੰ ਜਿਹੜਾ ਸਨਮਾਨ ਦਿੱਤਾ ਗਿਆ, ਉਹਦੇ ਲਈ ਮੈਂ ਸਾਰੀ ਇਹ ਸਭਾ ਦਾ ਧੰਨਵਾਦ ਕਰਦਾ ਹਾਂ, ਅਹੁਦੇਦਾਰ, ਮੈਂਬਰ ਸਾਹਿਬਾਨ ਅਤੇ ਸਾਰੇ ਸਾਰੇ ਹਿਮਾਚਲ ਵਾਸੀਆਂ ਦਾ, ਜਿਹੜੇ ਆ ਸਾਰੇ ਪੰਜਾਬ 'ਚ ਰਹੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਦੇਖੋ, ਜਿਵੇਂ ਕਹਿੰਦੇ ਨਾ ਗੁਲਦਸਤਾ, ਖਰੜ ਦੇ ਵਿੱਚ ਇੱਕ ਗੁਲਦਸਤਾ ਹੈ, ਸਾਰੀਆਂ ਜਾਤਾਂ ਇਕੱਠੀਆਂ ਰਹਿੰਦੀਆਂ, ਇੱਕ ਦੂਜੇ ਨਾਲ ਮਿਲ ਕੇ ਭਾਈਚਾਰੇ ਨਾਲ ਰਹਿੰਦੇ। ਨਹੀਂ ਤਾਂ ਮੇਰੇ ਤੱਕ ਇਹਨਾਂ ਨੂੰ ਕੋਈ ਲੋੜ ਨਹੀਂ ਗੀ, ਮੇਰੀ ਕਮਿਊਨਿਟੀ ਹੋਰ, ਇਹਨਾਂ ਦੀ ਹੋਰ ਹੈ, ਪਰ ਇੰਨਾ ਪਿਆਰ ਕਰਦੇ ਪਏ ਆ ਸਾਰੇ ਇੱਕ ਦੂਜੇ ਨਾਲ ਰਲ ਕੇ, ਕੋਈ ਮੱਥੇ ਕਿਸੇ ਨੇ ਵੱਟ ਨਹੀਂ ਪਾਇਆ ਵੀ ਇਹ ਵਾਲਮੀਕ ਸਮਾਜ ਵੱਲੋਂ ਹੈ ਜਾਂ ਅਸੀਂ ਇਧਰੋਂ ਆ, ਉਧਰੋਂ ਆ। ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਵੀ ਇਹਨਾਂ ਮੇਰਾ ਇੰਨਾ ਮਾਣ ਰੱਖਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਰੇ ਖਰੜ ਦੇ ਵਿੱਚ ਇੰਨਾ ਭਾਈਚਾਰਾ, ਕਦੀ ਕੋਈ ਇਹੋ ਜਿਹੀ ਕੋਈ ਕਿੰਤੂ ਪਰੰਤੂ ਵਾਲੀ ਗੱਲ ਦੇਖਣ ਚ ਮੈਨੂੰ ਨਹੀਂ ਆਈ।
ਤੇ ਲੰਬੜਦਾਰ ਜੀ, ਲੋਕਾਂ ਨੇ ਬਹੁਤ ਆਸ ਰੱਖੀ ਹੈ, ਕਿਆ ਟਾਈਮ ਕੱਢ ਪਾਓਗੇ ਜੀ? ਪੂਰੇ ਪੰਜਾਬ ਦੀ ਹੈ, ਖਰੜ ਵੀ ਦੇਖਣਾ, ਘਰ ਵੀ ਦੇਖਣਾ, ਫਿਰ ਪੰਜਾਬ ਨੂੰ ਵੀ ਦੇਖਣਾ ਹੈ ਜੀ।
ਹਾਂ, ਬਿਲਕੁਲ ਜੀ, ਮੈਂ ਜਿੱਦਣ ਜ਼ਿੰਮੇਵਾਰੀ ਸੌਂਪ ਕੇ ਗਏ ਸਾਡੇ ਬਾਬਾ ਜੀ, ਵਾਲਮੀਕ ਤੀਰਥ ਤੋਂ ਬਾਬਾ ਜੀ ਆਏ ਸੀ ਸਾਡੇ ਬਾਬਾ ਨਛੱਤਰ ਦਾਸ ਜੀ, ਉਦਣ ਹੀ ਮੈਂ ਘਰਦਿਆਂ ਨੂੰ ਕਹਿਤਾ ਸੀ ਵੀ ਮੈਂ ਹੁਣ ਮੈਨੂੰ ਫਾਰਗ ਕਰ ਦਿਓ, ਤੁਸੀਂ ਬਾਹਰ ਦੇ ਕੰਮਾਂ ਤੇ ਰਹਿਣਾ, ਮੈਂ ਘਰ ਵਾਸਤੇ ਮੇਰੇ ਕੋਲ ਟਾਈਮ ਨਹੀਂ ਨਿਕਲਣਾ। ਤੇ ਉਹਨਾਂ ਨੇ ਵੀ ਮੈਨੂੰ welcome ਕੀਤਾ, ਕਹਿੰਦੇ ਕੋਈ ਗੱਲ ਨਹੀਂ, ਘਰ ਅਸੀਂ ਸੰਭਾਲ ਲਾਂਗੇ, ਤੁਸੀਂ ਆਪਦਾ ਬਾਹਰ ਹੁਣ ਦੇਖੋ, ਸੇਵਾ ਕਰੋ ਜਿਹੜੀ ਕਰਨੀ।
ਤੇ ਕੀ ਸਭ ਤੋਂ ਪਹਿਲ ਜਿਹੜੀ ਹੈ, ਜਿਹੜੇ ਸਮਾਜ ਹੈ ਤੁਹਾਡਾ, ਉਹਨਾਂ ਦੀ ਆਵਾਜ਼ ਨੂੰ ਚੁੱਕਣ ਲਈ ਸਭ ਤੋਂ ਪਹਿਲਾਂ ਕੀ ਉਪਰਾਲਾ ਕਰੋਗੇ ਜੀ?
ਦੇਖੋ ਜੀ, ਹੁਣ ਪਹਿਲਾਂ ਤਾਂ ਇਲੈਕਸ਼ਨ ਦੇ ਵਿੱਚ ਰੁੱਝੇ ਰਹੇ, ਹੁਣ ਇਲੈਕਸ਼ਨ ਤੋਂ ਵਿਹਲੇ ਹੋਏ ਆ। ਹੁਣ ਆਪਦੇ ਭਾਈਚਾਰੇ ਨਾਲ ਸਲਾਹ ਕਰਕੇ ਕੈਡਰ ਤਿਆਰ ਕਰਾਂਗੇ, ਅਲੱਗ-ਅਲੱਗ ਕਮੇਟੀਆਂ ਬਣਾ ਕੇ ਆਪਦੇ ਜਿਹੜਾ ਸਮਾਜ ਸੁੱਤਾ ਹੋਇਆ ਉਹਨੂੰ ਜਗਾਵਾਂਗੇ ਤੇ ਸ਼ਿਕਸ਼ਿਤ ਕਰਾਂਗੇ ਅੱਗੋਂ ਵੀ ਕਿਵੇਂ ਕਰਨਾ, ਕਿਵੇਂ ਤੁਰਨਾ, ਕੀ ਸਾਨੂੰ ਪ੍ਰੋਬਲਮ ਆ ਰਹੀਆਂ ਸਮਾਜ ਦੇ ਵਿੱਚ, ਕੀ ਆਪਣਾ ਕਿਵੇਂ ਉਹਨਾਂ ਦਾ ਹੱਲ ਕਰ ਸਕਦੇ ਆ, ਉਹਦੇ ਬਾਰੇ ਸਾਰੀ ਸਲਾਹ ਮਸ਼ਵਰਾ ਕਰਾਂਗੇ। ਹੁਣ ਇਸੇ ਪਾਸੇ ਆ ਜੀ।
ਤੇ ਕਈ ਜਿਹੜੇ ਨੇ ਤੁਹਾਡੇ ਬਾਲਮੀਕ ਸਮਾਜ ਦੇ ਭਾਈਚਾਰੇ ਦੇ ਕਈ ਲੋਕ, ਉਹਨਾਂ ਦੀ ਆਵਾਜ਼ ਨੂੰ, ਉਹਨਾਂ ਨਾਲ ਸ਼ੋਸ਼ਣ ਤੱਕ ਕੀਤਾ ਜਾਂਦਾ ਹੈ, ਕਿਉਂਕਿ ਗਰੀਬ ਹੋਣ ਦੇ ਨਾਤੇ, ਅਨਪੜ੍ਹਤਾ ਦੇ ਨਾਲ ਕਹਿ ਲਓ ਜੇ, ਤੇ ਉਹਨਾਂ ਦੇ ਲਈ ਕੀ ਉਪਰਾਲਾ ਕਰੋਗੇ ਜੀ?
ਬਿਲਕੁਲ ਜੀ, ਉਹੀ ਮੈਂ ਕਹਿੰਦਾ ਵੀ ਖਰੜ ਦੇ ਵਿੱਚ ਆਹ ਗੱਲ ਤਾਂ ਮੈਨੂੰ ਵੇਖਣ ਚ ਨਹੀਂ ਆਈ। ਹਾਂ, ਪਿੰਡਾਂ ਥਾਵਾਂ ਵਿੱਚ ਕਈ ਵਾਰੀ ਕੋਈ ਕਰ ਜਾਂਦੇ, ਕੋਈ ਉਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਵੀ ਇਹਨੂੰ ਜਾਤ ਨੂੰ ਛੋਟੀ ਸਮਝ ਕੇ ਉਹਨਾਂ ਨਾਲ ਵਿਤਕਰਾ ਕਰਦੇ ਆ, ਤੇ ਉਹਦੇ ਵਾਸਤੇ ਅਸੀਂ ਇਕੱਠੇ ਹੋਵਾਂਗੇ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਕੱਠੇ ਹੋ ਗਏ, ਫਿਰ ਆਪੇ ਹੀ ਇਹੋ ਜਿਹੀਆਂ ਚੀਜ਼ਾਂ ਬੰਦ ਹੋ ਜਾਣੀਆਂ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ, ਸਾਰਾ ਭਾਈਚਾਰਾ ਮਿਲ ਕੇ, ਜਿਵੇਂ ਹੁਣ ਖਰੜ ਦੇ ਵਿੱਚ ਸਾਰੇ ਮਿਲ ਜੁਲ ਕੇ ਰਹਿੰਦੇ ਆ, ਹਰੇਕ ਜਾਤ ਦੇ ਵਿੱਚ ਕੋਈ ਫਰਕ ਨਹੀਂ ਕਰਦਾ, ਇਵੇਂ ਸਾਰੇ ਪੰਜਾਬ ਵਾਸੀ, ਸਾਰੇ ਭਾਰਤ ਵਾਸੀ ਰਲ ਮਿਲ ਕੇ ਰਹਿਣ ਤੇ ਤਰੱਕੀ ਕਰੇ ਸਾਡਾ ਦੇਸ਼।
ਇੱਕ ਮਹੀਨੇ ਤੋਂ ਲਗਾਤਾਰ ਅਸੀਂ ਤੁਹਾਨੂੰ ਪਹਿਲਾਂ ਵੀ ਕਈ ਖਬਰਾਂ ਜਿਹੜੀਆਂ ਨੇ ਦਿਖਾ ਚੁੱਕੇ ਹਾਂ। ਰਜਿੰਦਰ ਲੰਬੜਦਾਰ ਜੀ ਨੂੰ ਹਰ ਸਮਾਜ ਸੇਵੀ ਸੰਸਥਾ ਦੇ ਵੱਲੋਂ, ਰਾਜਨੀਤਿਕ ਪਾਰਟੀ ਦੇ ਵੱਲੋਂ ਜਿਹੜਾ ਹੈ ਸਨਮਾਨਿਤ ਕੀਤਾ ਜਾ ਰਿਹਾ। ਕਹਿੰਦੇ ਬਾਲਮੀਕ ਸਮਾਜ ਭਾਈਚਾਰੇ ਦੇ ਵੱਲੋਂ ਜਦੋਂ ਦਾ ਉਹਨਾਂ ਨੂੰ ਰਾਜਨੀਤਿਕ ਵਿੰਗ ਦਾ ਜਿਹੜਾ ਹੈ ਪ੍ਰਧਾਨ ਪੰਜਾਬ ਦਾ ਚੁਣਿਆ ਗਿਆ ਏ, ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਆ ਗਈ ਹੈ ਤੇ ਲੋਕ ਵੀ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ। ਤੇ ਆਪਾਂ ਗੱਲ ਕਰਦੇ ਹਾਂ, ਹਿਮਾਚਲੀ ਜਨਹਿਤ ਸਭਾ ਨੇ ਕਿਹਾ ਕਿ ਸਾਡੇ ਜਿਹੜੇ ਨੇ ਖਰੜ ਦੇ ਭਾਗ ਚੰਗੇ ਨੇ, ਇੱਕ ਇਹੋ ਜਿਹਾ ਜਿਹੜਾ ਸਾਨੂੰ ਨੇਤਾ ਮਿਲਿਆ ਜੋ ਕੰਮ ਕਰਨ ਵਾਲਾ ਏ। ਕਹਿੰਦੇ ਨੇ ਲੰਬੜਦਾਰ ਤੇ ਲੈ ਕੇ ਐਮਸੀ ਤੱਕ ਹੁਣ ਤੱਕ ਇਹਨਾਂ ਨੇ ਬਹੁਤ ਆਪਣਾ ਵਧੀਆ ਜਿਹੜਾ ਹੈ ਫਰਜ਼ ਨਿਭਾਇਆ ਹੈ ਤੇ ਜੋ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ ਉਹ ਵੀ ਜਿਹੜੀ ਹੈ ਇਹ ਚੰਗੀ ਤਰ੍ਹਾਂ ਨਿਭਾਉਣਗੇ। ਤੇ ਦੂਜੇ ਪਾਸੇ ਰਜਿੰਦਰ ਲੰਬੜਦਾਰ ਜੀ ਨੇ ਔਰ ਉਹਨਾਂ ਦੀ ਧਰਮ ਪਤਨੀ ਨੇ ਜਿਹੜੀਆਂ ਵੀ ਸਮਾਜ ਸੇਵੀਆਂ ਉਹਨਾਂ ਨੂੰ ਸਨਮਾਨਿਤ ਕਰ ਰਹੀਆਂ ਨੇ, ਉਹਨਾਂ ਦਾ ਅਤੀ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਮੈਨੂੰ ਇਹ ਅਹੁਦਾ ਬਾਲਮੀਕ ਸਮਾਜ ਭਾਈਚਾਰੇ ਦੇ ਵੱਲੋਂ ਦਿੱਤਾ ਗਿਆ ਹੈ, ਮੈਂ ਤਨਦੇਹੀ ਨਾਲ ਲੋਕਾਂ ਦੀ ਆਵਾਜ਼ ਜਿਹੜੀ ਹੈ ਚੱਕਦਾ ਰਵਾਂਗਾ। ਹੁਣ ਦੇਖਣਾ ਹੋਵੇਗਾ ਕਿ ਲੋਕਾਂ ਨੇ ਇਹਨਾਂ ਤੇ ਕਿੰਨਾ ਭਰੋਸਾ ਕਰਕੇ ਇਹਨਾਂ ਨੂੰ ਜਿਹੜਾ ਹੈ ਸਨਮਾਨਿਤ ਕਰ ਰਹੇ ਨੇ, ਲੋਕਾਂ ਦੀ ਇਹ ਆਵਾਜ਼ ਕਿੰਨੀ ਕੁ ਚੁੱਕਦੇ ਨੇ, ਕਿੰਨਾ ਕੁ ਲੋਕਾਂ ਦੇ ਇਹ ਕੰਮ ਕਰਦੇ ਨੇ, ਕਿੰਨੇ ਕੁ ਲੋਕ ਇਹਨਾਂ ਦੇ ਨਾਲ ਜੁੜਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਸਟਾਰ ਨਿਊਜ਼ ਪੰਜਾਬੀ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।